ਇੱਕ ਚੀਜ਼ ਜਿਹੜੀ ਦਿਲ ਇਲੂਮੀਨਾਤੀ ਟੂਰ ਦੌਰਾਨ ਹੋਈ, ਮੈਂ ਤੁਹਾਨੂੰ ਦੱਸਾਂ, ਮੈਂ ਨਾ ਉਸ ਵੀਡੀਓ ਨੂੰ ਵੇਖ ਕੇ ਇਮੋਸ਼ਨਲ ਹੋ ਗਿਆ ਸੀਗਾ। ਜਦ ਵੈਨਕੂਵਰ ਦਾ ਸ਼ੋਅ ਹੋ ਰਿਹਾ ਸੀ, ਦਿਲਜੀਤ ਦੋਸਾਂਝ ਸਟੇਜ ਤੇ ਸੀ, ਭਰਿਆ ਹੋਇਆ ਸਟੇਡੀਅਮ, ਨੀਰੂ ਬਾਜਵਾ ਦੂਰ ਖੜੇ ਨੇ, ਦਿਲਜੀਤ ਦੋਸਾਂਝ ਕਹਿ ਰਹੇ ਨੇ, ਨੀਰੂ ਬਾਜਵਾ ਸਾਡੇ ਵਿੱਚ ਮੌਜੂਦ ਨੇ। I got emotional. I want to know, ਇਹ ਰਿਸਪੈਕਟ ਹੋਣਾ ਹੈ ਇੱਕ ਦੂਜੇ ਵਾਸਤੇ, ਤੇ ਉਸ ਤੋਂ ਬਾਅਦ ਨੀਰੂ ਜਦ ਟ੍ਰੇਲਰ ਲਾਂਚ ਤੇ ਆਏ, ਉਹਨਾਂ ਨੇ ਆਪਣੀ ਭਾਵਨਾ ਦੱਸੀ। ਇਹ ਰਿਸਪੈਕਟ ਹੋਣਾ ਕਲਾਕਾਰਾਂ 'ਚ ਕਿੰਨੀ ਕਿੰਨੀ ਲੋੜ ਹੈ ਇਸ ਦੀ?
ਮੈਨੂੰ ਲੱਗਦਾ ਲੋੜ ਨਹੀਂ ਹੁੰਦੀ, ਜਾਂ ਤਾਂ ਹੁੰਦੀ ਹੈ ਜਾਂ ਨਹੀਂ ਹੁੰਦੀ। ਤੁਸੀਂ ਪੈਦਾ ਨਹੀਂ ਕਰ ਸਕਦੇ ਇਸ ਚੀਜ਼ ਨੂੰ, ਜਾਂ ਤਾਂ ਤੁਹਾਡੇ ਅੰਦਰ ਹੈ ਜਾਂ ਨਹੀਂ ਹੈ। ਮੈਨੂੰ ਲੱਗਦਾ ਪੈਦਾ ਕਰਨ ਦੀ ਲੋੜ ਵੀ ਨਹੀਂ, ਜੇ ਨਹੀਂ ਹੈ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ, ਇਹਦੇ ਨਾਲ ਕੁਝ ਬਦਲ ਨਹੀਂ ਜਾਣਾ। ਇਹ ਅੰਦਰ ਤੁਹਾਡੇ ਹੈ ਜਾਂ ਨਹੀਂ ਹੈ। ਸੋ ਤੁਸੀਂ ਜਿੱਦਾਂ ਦੇ ਹੈਗੇ, ਠੀਕ ਹੈ ਉੱਦਾਂ ਦੇ।
ਕਿਆ ਬਾਤ ਹੈ। ਨੀਰੂ, ਉਹ ਮੋਮੈਂਟ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ, ਹੈ ਨਾ? ਤੁਸੀਂ ਖੜੇ ਸੀ, ਸਾਰੇ ਦੇਖ ਰਹੇ ਸੀਗੇ, ਐਂਡ I ਨੋ ਕਿ ਉਹ ਕਿੱਡੀ ਵੱਡੀ ਚੀਜ਼ ਹੁੰਦੀ ਹੈ ਜਦ ਤੁਹਾਡੇ ਨਾਲ ਦਾ ਤੁਹਾਨੂੰ ਅਪਰੀਸ਼ੀਏਟ ਕਰੇ। ਨਾ ਕਲਾਕਾਰਾਂ ਵਾਸਤੇ ਬਾਕੀ ਸਭ ਕੁਝ ਪਿੱਛੇ ਰਹਿ ਜਾਂਦਾ ਹੈ ਜਦ ਇੱਕ ਛੋਟਾ ਜਿਹਾ ਵੀ ਅਪਰੀਸੀਏਸ਼ਨ ਮਿਲਦਾ ਤਾਂ ਛੋਟੀ ਜਿਹੀ ਵੀ ਕੋਈ ਗੱਲ ਹੁੰਦੀ ਹੈ ਨਾ, ਕਿਉਂਕਿ ਤੁਹਾਨੂੰ ਤਾਂ ਕਰੋੜਾਂ ਲੋਕ ਪਿਆਰ ਕਰਦੇ ਨੇ, ਲੇਕਿਨ ਸਟੇਜ ਦੇ ਉੱਤੇ ਜਦ ਤੁਹਾਡੇ ਕੋ ਸਟਾਰ ਤੁਹਾਨੂੰ ਉਸ ਤਰ੍ਹਾਂ ਦੀ ਗੱਲ ਕਹਿ ਰਹੇ ਨੇ, I want to know that moment. I ਤਾਂ ਗਾਟ ਇਮੋਸ਼ਨਲ ਯਾਰ।
ਹੈਲੋ, ਓਕੇ, ਹਾਂ, it's working. Well, ਪਹਿਲਾਂ ਤਾਂ ਮੈਂ ਆਲਰੇਡੀ ਇਮੋਸ਼ਨਲ ਸੀ ਉੱਥੇ ਆ ਕੇ ਐਂਡ ਐਨਰਜੀ ਫੀਲ ਕਰਕੇ ਜੋ ਕੁਝ ਚੱਲ ਰਿਹਾ ਸੀ, ਕਿਉਂਕਿ it's like for first generation Indians, ਅਸੀਂ ਕਾਫੀ ਉੱਥੇ ਰੇਸਿਜ਼ਮ ਫੇਸ ਕੀਤੀ ਆ, growing up. And ਮਤਲਬ ਮੇਰੇ ਹਸਬੰਡ ਦੀ ਇੱਕ ਸਟੋਰੀ, ਉਹਨਾਂ ਦੇ ਜੋ ਗ੍ਰੈਂਡਫਾਦਰ ਆ ਹੀ, ਉਹ ਮੇਰੀ ਬੇਟੀਆਂ ਨੂੰ ਦੱਸਦੇ ਹੁੰਦੇ ਆ ਕਿ ਜਦੋਂ ਉਹਨਾਂ ਦੇ ਗ੍ਰੈਂਡਫਾਦਰ ਸਾਹਿਬ ਉਹਨਾਂ ਨੂੰ ਲੈ ਕੇ ਪਾਰਕ ਜਾਂਦੇ ਹੁੰਦੇ ਸੀ ਨਾ, ਕੁਝ ਗੋਰੇ ਆ ਕੇ ਨਾ ਉਹਨਾਂ ਦੀ ਪਗੜੀ ਨੂੰ ਆਏਂ ਹੱਥ ਲਾ ਕੇ ਮਤਲਬ ਸਿੱਟ ਦਿੰਦੇ ਸੀ ਆਏਂ, and like he still remembers that till today. ਤਾਂ ਹੀ he always stands up for everything. But ਉਸ ਦਿਨ ਜਦੋਂ ਅਸੀਂ ਸਾਰੇ ਉੱਥੇ ਪਹੁੰਚੇ, ਕਿਉਂਕਿ we've grown up seeing that, like we were, ਤੂੰ ਜਾਣ ਕੇ ਕਰਦਾ। We were We were ਇੰਨੇ ਇਮੋਸ਼ਨਲ ਹੋ ਗਏ ਸੀ ਸਾਰੇ, ਮਤਲਬ ਕਿਉਂਕਿ ਮੈਂ ਕਦੀ ਕਨਸਰਟ ਗਈ ਨਹੀਂ।
I know that. I also cried that day.
ਮੈਂ ਇੱਕ ਕਨਸਰਟ ਸੀ ਪ੍ਰਿੰਸ ਦਾ, ਇੱਕ ਬਰੂਸ ਸਪ੍ਰਿੰਗਸਟੀਨ, ਤੀਜਾ ਮੇਰਾ ਕਨਸਰਟ ਦਿਲਜੀਤ ਜੀ ਦਾ ਸੀ, and I really wanted to go. And my husband said ਕਿ ਮੈਂ ਤੈਨੂੰ ਕਦੀ ਆਏਂ ਨਹੀਂ ਦੇਖਿਆ। I was just like vibing and dancing like. ਮੈਂ ਉਹ ਐਕਸਪੈਕਟ ਨਹੀਂ ਕਰ ਰਹੀ ਸੀ, ਐਂਡ ਜਦੋਂ ਉਹਨਾਂ ਨੇ ਉਹ ਮਤਲਬ ਮੇਰੇ ਲਈ ਕਿਹਾ, I was
Really, ਹੈ ਨਾ? It was heart touching. It
Even my family was crying, so it was so beautiful. So
क्या बात है, क्या बात है, क्या ਬਾਤ।